ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਆਪਣੇ Facebook page, YouTube channel Bega Dairy Farm ਤੇ। ਅੱਜ ਬਾਈ ਖੜੇ ਆ ਪਿੰਡ ਪੂਹਲੀ, ਤਹਿਸੀਲ ਨਥਾਣਾ ਤੇ ਜ਼ਿਲ੍ਹਾ ਬਠਿੰਡਾ, ਬਾਈ ਯਾਦਵਿੰਦਰ ਦੇ ਘਰੇ ਖੜੇ ਆਂਗੇ। ਘਰੇਲੂ ਇੱਕ ਗੱਭਣ ਤੁਹਾਨੂੰ ਗਾਂ ਦਿਖਾ ਰਹੇ ਆ। ਕੋਈ ਵੀਰ ਦਾ ਵਪਾਰ ਦਾ ਕੰਮ ਨਹੀਂ ਹੈਗਾਗਾ। ਕਿੰਨੇ ਕੁ ਦਿਨ ਸੂਣ ਦੇ ਵਿੱਚ ਬਾਕੀ ਆ, ਕੀ ਪਿਛਲੇ ਦੁੱਧ ਟਾਈਮ ਦਾ ਰਿਕਾਰਡ ਰਿਹਾਗਾ, ਪੂਰੀ ਜਿਹੜੀ ਡਿਟੇਲ ਆ ਸਾਰੀ ਆਪਾਂ ਬਾਈ ਤੋਂ ਲੈ ਕੇ ਦੇਵਾਂਗੇ। ਤੁਹਾਨੂੰ ਇੱਕ ਵਾਰੀ ਆਪਾਂ ਗਾਂ ਨੂੰ ਤੋਰ ਕੇ ਦਿਖਾਉਣੇ ਆ। ਤੋਰੀ ਬਾਈ। ਬਾਕੀ ਜੇ ਆਪਾਂ ਬਾਈ ਗੱਲ ਕਰੀਏ, ਪਿੱਛੋਂ ਪੂਰੀ ਚੌੜੀ ਪਈ ਹੈਗੀ, ਬਾਕੀ ਸਟਰੇਟ ਢੂਈ ਹੈਗੀ, ਪੂਰੀ ਚੰਗੀ ਆ, ਕੱਦ ਕਾਠੀ ਚੰਗੀ ਹੈਗੀ, ਸੰਭੀ ਹੋਈ ਗਾਂ ਦੀ ਆਪਾਂ ਗੱਲ ਕਰੀਏ ਤਾਂ ਥੋੜੀ ਜੀ ਚੱਲਦੀ ਆਈ ਕੈਮਰੇ ਤੋਂ। ਮੋੜ ਲਾ ਬਾਈ, ਅੱਛ ਵੀ ਜ਼ਰੂਰ ਕਰਦੇ, ਥੋੜੇ ਡਰਦੀ ਹੈਗੀ। ਬਾਕੀ ਬਲ ਢਿੱਲਾਂ ਹਜੇ ਹਵਾਨੇ ਦੇ ਵਿੱਚ ਕਾਫੀ ਪਈਆਂ ਨੇ, ਪਿੱਛੋਂ ਚੈੱਕ ਕਰੋ ਬਾਈ। ਬਾਕੀ ਜਿਹੜਾ ਥਣਾਂ ਦਾ ਗੈਪ ਆ, ਫੁੱਲ ਵਿੱਥ ਤੇ ਲੱਗਿਆ ਹੋਇਆ ਹੈਗਾ। ਬਾਕੀ ਆ ਦੇਖੋ ਬਾਈ, ਪੂਰੀਆਂ ਬਲ ਢਿੱਲਾਂ ਹਜੇ ਪਈਆਂ ਨੇ। ਬਾਕੀ ਬਾਈ ਯਾਦਵਿੰਦਰ ਨਾਲ ਆਪਾਂ ਪੂਰੀ ਗੱਲਬਾਤ ਕਰਾਉਣੇ ਆ। ਕੀ ਹਾਲ ਆ ਬਾਈ ਯਾਦਵਿੰਦਰ?
ਠੀਕ ਆ ਬਾਈ, ਵਧੀਆ।
ਹੋਰ ਠੀਕ ਠਾਕ ਹੋ?
ਹਾਂ, ਵਧੀਆ ਬਾਈ।
ਮੋਬਾਈਲ ਨੰਬਰ ਬੋਲਿਓ ਆਪਣਾ।
ਚੁਰਾਨਵੇਂ ਛੇ ਸੌ ਛਿਆਲੀ ਅਠਵੰਜਾ ਚਾਰ ਸੌ ਚੁਹੱਤਰ।
ਠੀਕ ਹੈ, ਇਹ ਬਾਈ ਦਾ ਮੋਬਾਈਲ ਨੰਬਰ ਹੈਗਾ। ਬਾਕੀ ਬਾਈ ਜਿਹੜੀ ਇਹ ਗਾਂ ਗੀ, ਕਿਹੜੇ ਸੂਏ ਸੂਰੀ ਹੈਗੀ?
ਇਹ ਤੀਜੇ ਸੂਏ ਆ ਬਾਈ।
ਤੀਜੇ ਸੂਏ, ਆਪਣੇ ਘਰ ਦੀ ਹੈਗੀ?
ਹਾਂ, ਘਰ ਦੀ ਬਾਈ।
ਠੀਕ ਆ। ਪਿਛਲੇ ਸੂਏ ਨੇ ਕਿੰਨਾ ਕੁ ਦੁੱਧ ਦਿੱਤਾ ਗਾ?
ਪਿਛਲੇ ਸੂਏ ਬਾਈ ਵੀਹ ਇੱਕੀ ਲੀਟਰ ਦੁੱਧ ਹੈ ਬਾਈ।
ਵੀਹ ਇੱਕੀ ਲੀਟਰ।
ਹਾਂ।
ਠੀਕ ਆ, ਵੀਹ ਇੱਕੀ ਲੀਟਰ ਪੀਕ ਤੇ ਇਹਨੇ ਦੁੱਧ ਦਿੱਤਾ ਗਾ। ਤੇ ਜਿਹੜਾ ਤੀਜਾ ਤੀਜਾ ਸੂਆ ਸੂਰੀ ਆ ਬਾਈ ਹਨਾ?
ਤੀਜਾ ਬਾਈ, ਤੀਜਾ।
ਤੀਜਾ ਸੂਆ, ਤੀਜਾ ਸੂਆ ਗਾਂ ਸੂ ਰਹੀ ਹੈਗੀ। ਬਾਕੀ ਬਾਈ ਹਾਈਟ ਫੁੱਲ ਆ ਗਈ, ਕੱਦ ਕਾਠੀ ਚੰਗੀ ਆ ਗਈ, ਜਿਹੜੀ ਉੱਪਰੋਂ ਆ ਬਿਲਕੁਲ ਸਟਰੇਟ ਆ ਗਈ। ਤੇ ਕੀ ਡਿਮਾਂਡ ਕਰਦੇ ਹੋ ਬਾਈ ਆਪੇ ਦੀ?
ਅੱਸੀ ਹਜ਼ਾਰ ਰੁਪਏ ਬਾਈ।
ਅੱਸੀ ਹਜ਼ਾਰ ਰੁਪਏ।
ਹਾਂ, ਮਾਨਤਾਨ ਹੋ ਜਾਊਗਾ ਬਾਈ, ਕੋਈ ਨਹੀਂ ਬਾਈ, ਬਾਹਲਾ ਨਹੀਂ ਪਰ ਐਂ ਬਸ ਮਾਨਤਾ ਨਹੀਂ ਹੈਗਾ ਉਹਦਾ।
ਕੋਈ ਮਾਨਤਾਨ? ਅੱਸੀ ਹਜ਼ਾਰ ਮਾਨਤਾ ਨਹੀਂ ਹੋਊਗਾ।
ਹਾਂ, ਜਾਇਜ਼ ਜਾਇਜ਼।
ਅੱਸੀ ਹਜ਼ਾਰ ਬਾਈ ਨੇ ਡਿਮਾਂਡ ਕੀਤੀ ਆ। ਬਾਈ ਕਹਿੰਦਾ ਵੀ ਇੱਕੀ ਬਾਈ ਲੀਟਰ ਪਿਛਲੇ ਸੂਏ ਦੁੱਧ ਦਿੱਤਾ ਗਾ। ਬਾਕੀ ਸੂਣ ਦੇ ਵਿੱਚ ਕਿੰਨਾ ਟਾਈਮ ਰਹਿੰਦਾ ਬਾਈ ਯਾਦਵਿੰਦਰ?
ਇਹਦੇ ਬਾਈ ਵੀਹ ਤਰੀਕ ਨੂੰ ਦਿਨ ਪੂਰੇ ਹੋਣੇ ਆ।
ਯਾਨੀ ਕਿ ਅੱਠ ਦਿਨ ਤਾਂ ਇਹ ਡੇਟ ਮੁਤਾਬਕ ਹੀ ਪਏ ਆ।
ਹਾਂ, ਪਏ ਹੈਗੇ, ਬਾਕੀ ਦੇਖੋ ਕਿੰਨੇ ਦਿਨ ਉੱਪਰ ਦੇ।
ਅੱਠ ਦਿਨ ਤਾਂ ਬਾਈ ਗਾਂ ਦੇ ਡੇਟ ਮੁਤਾਬਕ ਪਏ ਹੈਗੇ। ਬਾਕੀ ਦੋ ਚਾਰ ਦਿਨ ਉੱਪਰ ਵੀ ਲੈ ਸਕਦੀ ਆ, ਦੋ ਚਾਰ ਦਿਨ ਘੱਟ ਵੀ ਲੈ ਸਕਦੀ ਆ। ਬਾਕੀ ਜੇ ਆਪਾਂ ਕੰਗਰੋੜ ਦੀ ਗੱਲ ਕਰੀਏ ਬਾਈ, ਹਜੇ ਸਿੱਧੀ ਪਈ ਹੈਗੀ, ਲਗਭਗ ਹਫ਼ਤੇ ਤੋਂ ਉੱਪਰ ਗਾਂ ਲੈ ਸਕਦੀ ਹੈਗੀ। ਤੋਰੀ ਬਾਈ ਇੱਕ ਵਾਰੀ ਦੁਬਾਰੇ, ਇੱਕ ਵਾਰੀ ਤੁਹਾਨੂੰ ਆਪਾਂ ਦੁਬਾਰੇ ਤੋਰ ਕੇ ਦਿਖਾਉਣੇ ਹੈਗੇ। ਜੇ ਆਪਾਂ ਫੇਰ ਬਾਈ ਗੱਲ ਕਰੀਏ ਹਵਾਨੇ ਦੀ ਤਾਂ ਪੂਰਾ ਸਾਫ ਸੁਥਰਾ ਥੱਲਿਓਂ ਹਵਾਨਾ ਗਾ। ਥੋੜਾ ਜਿਹਾ ਭੱਜਦੀ ਜ਼ਰੂਰ ਆ ਕੈਮਰੇ ਤੋਂ ਡਰ ਕੇ। ਮੋੜ ਲਾ ਬਾਈ, ਕੋਈ ਗੱਲ ਨਹੀਂ, ਇੱਥੇ ਬੰਨ ਲਾ, ਬੰਨ ਲਾ, ਬੰਨ ਲਾ, ਕੋਈ ਗੱਲ ਨਹੀਂ, ਇੱਥੇ ਬੰਨ ਲਾ। ਪਿੱਛੋਂ ਹਵਾਨੇ ਦਾ ਰੁੱਖ ਆਪਾਂ ਤੁਹਾਨੂੰ ਚੈੱਕ ਕਰਾ ਦਿੰਦੇ ਆ ਬਾਈ। ਹਜੇ ਬਲ ਢਿੱਲਾਂ ਕਾਫੀ ਪਈਆਂ ਨੇ। ਜਿਹੜੇ ਵੀ ਵੀਰ ਨੂੰ ਗਾਂ ਪਸੰਦ ਆਉਂਦੀ ਆ ਬਾਈ ਯਾਦਵਿੰਦਰ ਨਾਲ ਸੰਪਰਕ ਕਰ ਲਿਓ। ਨੰਬਰ ਆ ਜਿਹੜਾ ਬਾਈ ਦਾ ਹੁਣ ਸਕਰੀਨ ਚੱਲੀ ਜਾਂਦਾ ਹੈਗਾ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਬਾਈ। ਜੇ ਕਿਸੇ ਵੀਰ ਨੇ ਆਪਣੇ ਤੋਂ ਕੋਈ ਵੀਡੀਓ ਇਦਾਂ ਦੀ ਕਰਾਉਣੀ ਹੈ ਤਾਂ ਆਪਣਾ ਮੋਬਾਈਲ ਨੰਬਰ ਆ ਜੀ ਸਤਾਨਵੇਂ ਅੱਠ ਸੌ ਨੌ ਜ਼ੀਰੋ ਛਪੰਜਾ ਤਰਵੰਜਾ। ਧੰਨਵਾਦ ਜੀ।